ਦੋਵੇਂ।
ਹਾਂ ਹਾਂ ਦੋਵੇਂ।
ਹਾਂਜੀ, ਸਤਿ ਸ਼੍ਰੀ ਅਕਾਲ ਬਾਈ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ Himat TV YouTube channel ਤੇ। ਦੋਸਤੋ, ਅੱਜ ਦੀ ਵੀਡੀਓ ਪਿੰਡ ਲੰਗਿਆਣਾ ਨਵਾਂ, ਜ਼ਿਲ੍ਹਾ ਮੋਗਾ, ਤਹਿਸੀਲ ਬਾਘਾ ਪੁਰਾਣਾ। ਕਿਸੇ ਨੇ ਵੀ ਆਪਦਾ ਕੋਈ ਵੀ ਪਸ਼ੂ ਸੇਲ ਕਰਨਾ ਹੋਵੇ ਜਾਂ ਇਦਾਂ ਦੀ ਵੀਡੀਓ ਬਣਾਉਣੀ ਹੋਵੇ, ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ 9814509168। ਅੱਜ ਦੀ ਵੀਡੀਓ 'ਚ ਦੋ ਪਸ਼ੂ ਵਿਖਾਉਣੇ ਆ। ਇੱਕ ਬਹੁਤ ਚੰਗੀ ਫੁੱਲ ਵੱਡੇ ਕੱਦ ਕਾਠ ਵਾਲੀ ਕਾਲੇ ਰੰਗ ਦੀ ਵੈੜ, ਇੱਕ ਪਰਲੇ ਪਾਸੇ ਡੱਬੀ ਵੈੜ ਪ੍ਰਿੰਟ ਵਾਲੀ HF ਨਸਲ ਦੀ ਹੈ। ਦੋ ਨਗ ਸੇਲ ਹੈ, ਇਨਫੋਰਮੇਸ਼ਨ ਲੈ ਦਿੰਦਾ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਨਾਮ ਰਾਜਦੀਪ, ਪਿੰਡ ਲੰਗਿਆਣਾ, ਜ਼ਿਲ੍ਹਾ ਮੋਗਾ।
ਨਾਮ, ਫੋਨ ਨੰਬਰ ਦੱਸ ਦਿਓ।
84463 46056।
ਇੱਕ ਵਾਰੀ ਫੇਰ।
84463 46056।
ਰਾਜਦੀਪ, ਦੋ ਪਸ਼ੂ,
ਹਾਂ, ਦੋ ਹੋਊਗਾ ਜੀ।
ਇੱਕ ਤੋਂ ਸ਼ੁਰੂ ਕਰ ਲੈ। ਕਿੰਨਵਾਂ ਸੂਆ?
ਇਹ ਦੂਜਾ ਸੂਆ ਸੂੰਦੀ ਹੈ ਜੀ। ਦਿਨ ਪਏ ਹੋਣਗੇ ਇਹਦੇ 15 ਤੋਂ 10 ਤੋਂ ਉੱਪਰ ਉੱਪਰ ਹੀ ਲਊਗੀ।
10 ਤੋਂ 15,
ਹਾਂ, ਦੁੱਧ ਦੇ ਦੂਗੀ 40 ਤੋਂ 35 ਲੀਟਰ ਖੁੱਲਾ।
35-40 ਲੀਟਰ।
ਹਾਂ, ਖੁੱਲਾ। ਪੂਰੀ ਵੱਡੀ ਆ, ਰਾਜੀ ਬੜੀ ਆ। ਨਿੱਕੀ ਨਾ ਕੇ ਸਾਂਝੇ ਕਹੇ ਵੀਡੀਓ ਤੇ ਛੋਟੀ ਦੀਂਦੀ ਹੁੰਦੀ ਆ ਤੇ ਵੱਡੀ ਆ, ਪੂਰੀ ਰਾਜੀ ਬੜੀ ਆ, ਲੰਮੀ ਲੁੰਮੀ ਤੇ ਵੇਲ ਬਹੁਤ ਆ।
ਸੀ ਸੌ।
ਸਹੀ ਸਭ ਪੂਰੀ ਆ, ਜਿਵੇਂ ਮਰਜ਼ੀ ਹੱਥ ਲਾਈ ਜਾ, ਮਰਜ਼ੀ ਆ, ਜਿਵੇਂ ਮਰਜ਼ੀ ਆ ਜਾ, ਜਿਵੇਂ ਮਰਜ਼ੀ ਆ, ਜਿਵੇਂ ਮਰਜ਼ੀ ਲਈਏ, ਐਂ ਜਮਾਂ ਨਹੀਂ ਹਿਲਦੀ।
ਸਹੀ ਆ। ਦੋਸਤੋ, ਸੀਲ ਸਾਊ ਪੂਰੀ ਆ, ਤੁਸੀਂ ਸਕਰੀਨ ਤੇ ਵੇਖ ਹੀ ਰਹੇ ਹੋ, ਤਾਂ ਕਈ ਵਾਰ ਜਾਨਵਰ ਮਾੜਾ ਮੋਟ ਕਰ ਜਾਂਦਾ ਹੁੰਦਾ। ਕੱਢੀਏ ਬਾਹਰ ਨੂੰ। ਦੋਸਤੋ, 35 ਤੋਂ 40 ਲੀਟਰ ਬਾਈ ਦੱਸਦਾ ਕਿ ਦੁੱਧ ਪਿਆ ਜੂਗੀ। ਸੂ ਕਹਿੰਦੇ ਮੈਂ ਸੂਈ ਸੁੰਦੀ, ਦੂਜੇ ਸੂਏ ਸੁੰਦੀ ਆ, ਵੱਡੀ ਬਹੁਤ ਆ।
ਦੂਜੇ ਸੂਏ ਸੂਣਾ।
ਇਹ ਗੱਲ ਨੋਟ ਕਰ ਲਓ, ਕੋਈ ਆਏ ਨਾ ਭੈਣ ਭਰਾ ਮੰਨੇ ਕਿ ਛੋਟੀ ਆ। ਹੋ ਸਕਦਾ ਤੁਹਾਨੂੰ ਵੀਡੀਓ ਤੇ ਛੋਟੀ ਲੱਗਦੀ ਹੋਵੇ, ਪਰ ਜਦੋਂ ਆਉਂਗੇ ਆਪਦੀ ਅੱਖਾਂ ਨਾਲ ਆ ਕੇ ਵੇਖੋਗੇ, ਫੁੱਲ ਵੱਡੀ ਆ, 911 ਟਰੈਕਟਰ ਜਿੱਡੀ ਆ, ਕੱਲੀ ਕੱਚੀ ਕੱਚੀ ਆ। 10 ਤੋਂ 15 ਦਿਨਾਂ ਦੇ ਵਿੱਚ ਵਿੱਚ ਬਾਈ ਕਹਿੰਦਾ ਸੂਪੂ, 10 ਤੋਂ ਯਾਨੀ ਕਿ ਉੱਪਰ ਲੈ ਜੂ, 15 ਤੋਂ ਅੰਦਰ ਸੂਪੂਗੀ। ਪੂਰੀ ਵੱਡੀ ਵੈੜ, ਵਜਨ ਫੁੱਲ ਆ, ਦੂਜਾ ਸੂਆ, ਕਾਲੇ ਰੰਗ ਦੀ ਵੈੜ ਆ, ਵਜਨ ਵਜਨ ਫੁੱਲ ਹੀ ਆ, ਸੋਹਣਾ ਬਾਡੀ ਸਟਰਕਚਰ ਆ। ਬਾਕੀ ਵਲ ਢਿੱਲਾਂ ਪਈਆਂ ਬਹੁਤ ਆ।
ਇਹਦਾ ਬਾਂਝ ਦੇਣੇ, ਇਹਦਾ ਬਣ ਜਾਣਾ।
ਹਾਂ, ਆ ਫੁੱਟ ਵਾਂਗੂ ਹਵਾਨਾ ਪਿੱਛੇ ਨੂੰ ਵੱਧਦਾ, ਕੱਲੀ ਕੱਚੀ ਕੱਚੀ ਆ। 10 ਤੋਂ 15 ਦਿਨਾਂ ਦੇ ਵਿੱਚ ਵਿੱਚ ਬਾਈ ਦੱਸਦਾ ਸੂਪੂ। ਥਣ ਹੱਥ ਦੀ ਚਵਾਈ ਵਾਲੇ, ਭਾਵੇਂ ਹੱਥੀਂ ਚਵਾਈ ਕਰ ਲਿਓ, ਭਾਵੇਂ ਮਸ਼ੀਨ ਤੇ ਚਵਾਈ ਕਰ ਲਿਓ। ਥਣ ਦਾ ਸਾਈਜ਼ ਪੂਰਾ ਸੋਹਣਾ, ਪੂਰੇ ਫੁੱਲ ਵੱਡੇ ਕੱਦ ਕਾਠ ਵਾਲੀ, ਦੂਜਾ ਸੂਆ, ਕਾਲੇ ਰੰਗ ਦੀ ਵੈੜ, ਦੁੱਧ ਮੱਝਾਂ ਵਰਗਾ ਆਊ। ਹਾਈਟ ਵੀ ਫੁੱਲ, ਲੈਂਥ ਵੀ ਪੂਰੀ ਆ। ਜਾਇਜ਼ ਜਿਹਾ ਮੁੱਲ ਬਾਈ ਰਾਜਦੀਪ,
ਇਹਦਾ 1.10 ਕਰਦੇ ਆ, ਮਾਨਤਾਨ ਕਰ ਦਾਂਗੇ।
ਮਾਨਤਾਨ ਹੋ ਜੂ। ਦੋਸਤੋ, 1,10,000 ਮੁੱਲ ਹੈ, ਮਾਨਤਾਨ ਹੋ ਜੂ। ਦੋਸਤੋ, ਮੈਂ ਦੁਬਾਰਾ ਦੱਸ ਦੇਣਾ, ਫੁੱਲ ਵੱਡੀ ਵਹਿੜ ਆ, 35 ਤੋਂ 40 ਲੀਟਰ ਬਾਈ ਦੱਸਦਾ ਖੁੱਲਾ ਦੁੱਧ ਪਿਆ ਜੂ। ਫਾਰਮ ਵਾਲੀਆਂ ਵਹਿੜਾਂ ਜਿੱਡੀ ਵਹਿੜ ਆ। ਕੋਈ ਭੈਣ ਭਰਾ ਨਿੱਕੀ ਛੋਟੀ ਲਿੱਸੀ ਲਾਵੀ ਨਾ ਮੰਨੇ।
ਡਰਮ ਬਾਈ ਦੱਸਦਾ ਕਿ ਦੁੱਧ ਆ ਇਹਨੇ ਦੇਣਾ, 10 ਤੋਂ 15 ਦਿਨਾਂ ਦੇ ਵਿੱਚ ਵਿੱਚ ਬੱਚਾ ਦੇ ਦੂ। 2 ਨੰਬਰ ਰਾਜਦੀਪ।
ਇਹ ਪਹਿਲੇ ਸੂਏ ਸੂੰਦੀ ਆ ਜੀ।
ਕਿੰਨੇ ਕੁ ਦਿਨ ਲੈ ਜੂ?
ਇਹ ਲੈ ਜੂਗੀ 2-4 ਦਿਨ ਹੀ ਲਊਂ ਤਾਂ ਤਿਆਰ ਹੀ ਆ ਜੀ।
ਤਿਆਰ ਹੀ ਆ।
ਹਾਂ।
ਕਿੰਨਾ ਕੁ ਦੁੱਧ ਪਿਆ ਜੂ?
ਉਹ ਦੇ ਦੂ 15 ਕਿਲੋ।
ਜਾਇਜ਼ ਜਿਹਾ ਮੁੱਲ।
ਜਿਆਦਾ ਮੁੱਲ 62,000 ਰੁਪਏ ਚ ਮਾਣ ਤਾਨ ਕਰ ਦਾਂਗੇ।
ਕੱਢੀਏ ਬਾਹਰ ਨੂੰ। ਦੋਸਤੋ, ਇੱਕ ਗੱਲ ਨੋਟ ਕਰ ਲਓ, ਜਿਹੜੀ ਜਿੰਨੇ ਦੁੱਧ ਵਾਲੀ ਹੈ, ਕਹਿਣ ਨੂੰ ਤਾਂ ਬਾਈ ਇਹਦਾ ਵੀ ਦੁੱਧ ਕਹਿਣ ਦਾ 25 ਕਿਲੋ ਦੇਊਗੀ, 30 ਕਿਲੋ ਦੇਊ, ਪਰ ਇਹ ਬਾਈ ਕਹਿੰਦਾ 15 ਕਿਲੋ ਦੇਊ, ਉਹਦੀ ਗਾਰੰਟੀ ਆ। 35-40 ਲੀਟਰ ਖੁੱਲਾ ਪਿਆ ਦੇਣਾ। ਆਫ ਕੈਮਰਾ ਬਾਈ ਦੱਸਦਾ ਸੀ 32-33 ਲੀਟਰ ਦੁੱਧ ਪਹਿਲਾਂ ਨੇ ਦਿੱਤਾ, ਦੂਜੇ ਸੂਏ ਸੂੰਦੀ ਇੱਕ ਨੰਬਰ ਆ। ਬਾਈ ਦੱਸਦਾ 15 ਕਿਲੋ ਦੁੱਧ ਪਿਆ ਜੂ, ਪਹਿਲਾ ਸੂਆ, HF ਨਸਲ ਦੀ ਡੱਬੀ ਵੈੜ,
ਮਰਜ਼ੀ ਇਹਦੇ ਹੱਥ ਲਾਈ ਜਾਣਾ।
ਸੀਲ ਸਾਊ ਇਹ ਵੀ ਪੂਰੀ ਹੈ। 62,000 ਇਹਦਾ ਮੁੱਲ ਹੈ, ਮਾਣ ਤਾਣ ਹੋ ਜੂ। ਜੇ ਕੋਈ ਭੈਣ ਭਰਾ ਜੋੜਾ ਲੈ ਲੈਂਦਾ ਪੂਰਾ ਵੱਧ ਹੋ ਜੂ। ਜੇ ਕਿਸੇ ਨੇ ਡੱਬੀ ਵੈੜ ਲੈਣੀ ਆ ਤਾਂ ਅਗਲਾ 2 ਨੰਬਰ ਲੈ ਲੇ। ਪਹਿਲਾ ਸੂਆ, ਮੇਰੇ ਹਿਸਾਬ ਨਾਲ ਹੋ ਸਕਦਾ ਵੈੜ ਹਜੇ ਦੰਦਾਂ 'ਚ ਹੀ ਹੋਵੇ, ਬਾਕੀ ਦੰਦ ਵੇਖੇ ਨਹੀਂ, ਪਰ ਲੱਗਦਾ ਸ਼ਾਇਦ ਦੰਦਾਂ 'ਚ ਹੋਵੇ। ਬਾਕੀ ਜਿਹਦੇ ਪਸੰਦ ਹੋਊ ਅਗਲਾ ਆ ਕੇ ਆਪਦੀ ਤਸੱਲੀ ਕਰ ਲੇ। ਨਵਾਂ ਹਾਣ ਵੱਛੀ ਆ, ਪਹਿਲਾ ਸੂਆ, ਪਲੂਣ ਵੱਛੀ। ਦੋਸਤੋ, ਵੈੜ 2 ਨੰਬਰ ਵੀ ਪੂਰੇ ਕੱਦ ਕਾਠ ਵਾਲੀ ਆ, ਪਰ 1 ਨੰਬਰ ਨਜਾਇਜ਼ ਹੀ ਵੱਡੀ ਆ। ਐ ਨਾ ਮੰਨਿਓ ਕਿ 2 ਨੰਬਰ ਛੋਟੀ ਹੋ, ਵੈੜ 2 ਨੰਬਰ ਵੀ ਛੋਟੀ ਆ, ਪਰ 1 ਨੰਬਰ ਥੋੜੀ ਜਿਹੀ ਜ਼ਿਆਦਾ ਹੀ ਵੱਡੀ ਆ। ਸੀਲ ਸਾਊ ਦੋਵੇਂ ਪਸ਼ੂ ਫੁੱਲ ਆ। HF ਨਸਲ ਦੀ ਡੱਬੀ ਵੱਛੀ ਪ੍ਰਿੰਟ ਵਾਲੀ, ਆਦੀ ਚਵਾਈ ਵਾਲੇ ਗੁਲਾਬੀ ਥਣ, 62,000 ਮੁੱਲ, ਮਾਣ ਤਾਣ ਹੋ ਜੂ। ਜਾਇਜ਼ ਹੀ ਮੁੱਲ ਆ, ਇਦੂ ਘੱਟ ਤਾਂ ਫਿਰ ਤੁਹਾਨੂੰ ਵੀ ਪਤਾ ਜੇ ਆਪਾਂ
ਹੋਰ ਕਿਸੇ ਕੋਲੇ ਹੁੰਦੀ ਆਣਾ 70 75 ਮੁੱਲ ਕਰਨਾ ਜੀ।
ਹਾਂ, ਦੁੱਧ 23-24 ਕਿਲੋ ਕਹਿ ਦੇਣਾ ਯਾਰ।
ਆਪਾਂ ਹਾਂ ਕਹਿ ਦੇਣਾ ਸੀਗਾ ਆਪਾਂ ਜਾਇਜ਼ ਹੀ ਕਿਹਾ ਨਾ, ਰੰਗ ਬਾਈ ਪੂਰੀ ਆ।
ਹੂੰ ਹੂੰ ਹਾਂ,
ਅਗਲੇ ਸੂਏ ਨੂੰ ਸੂਣਾ ਨਿਖਰ ਜਾਣਾ ਨੇ ਹੋਰ ਵੀ, ਪਹਿਲੇ ਸੂਏ ਕਰਕੇ ਹੁਣ ਐਂ ਲੱਗਦੀ ਆਪਾਂ ਨੂੰ।
ਹਾਂ ਦੋਸਤੋ, ਇਹ ਵੀ ਗੱਲ ਸਹੀ ਆ, ਦੂਜੇ ਸੂਏ ਨੂੰ ਗਾਂ ਵਾਧੇ ਵਾਲੀ ਵੱਛੀ ਆ, ਕਿਉਂਕਿ ਪਹਿਲਾਂ ਨਾ ਇਹ ਤਾਂ ਵਾਧੇ ਵਾਲੀ ਵੱਛੀ ਆ। ਕੋਈ ਐਰਕੀ ਸੂਆ ਦੁੱਧ ਦਾ ਪੀ ਕੇ ਦੂਜੇ ਸੂਏ ਨੂੰ ਸੇਲ ਵੀ ਕਰਦਾ ਤਾਂ ਵੀ ਕਰਮ ਵਾਲੀ ਵਧੀਆ ਪੈਸੇ ਵਟਾ ਜੂ। 62,000 ਇਹਦਾ ਮੁੱਲ, ਮਾਣ ਤਾਣ ਹੋ ਜੂ। ਇੱਕ ਨੰਬਰ ਅੱਜ ਦੀ ਵੀਡੀਓ ਦੇ ਵਿੱਚ ਫੁੱਲ ਵੱਡੀ ਵੈੜ, 35 ਤੋਂ 40 ਲੀਟਰ ਦੁੱਧ ਪਿਆ ਜੂ, 32-33 ਲੀਟਰ ਦੁੱਧ ਬਾਈ ਦੱਸਦਾ ਪਹਿਲਾਂ ਨੇ ਦਿੱਤਾ। ਦੂਜੇ ਸੂਏ ਸੂੰਦੀ ਆ, ਕੱਲੀ ਕੱਚੀ ਕੱਚੀ ਆ, 10 ਤੋਂ 15 ਦਿਨਾਂ 'ਚ ਸੂਪੂ। ਫਾਰਮ ਵਾਲੀਆਂ ਵਹਿੜਾਂ ਜਿੱਡੀ ਵਹਿੜ ਆ। ਬਾਕੀ ਫੋਨ ਨੰਬਰ ਸਕਰੀਨ ਤੇ ਆ, ਜਿਹਦੇ ਜਿਹੜਾ ਵੀ ਜਾਨਵਰ ਪਸੰਦ ਆਉਂਦਾ ਦਿੱਤੇ ਹੋਏ ਨੰਬਰਾਂ ਤੇ ਸੰਪਰਕ ਕਰ ਲਿਓ। ਦੋਵੇਂ ਨਗ ਸੀਲ ਸਾਊ ਆ। ਪਿੰਡ ਲੰਗਿਆਣਾ ਨਵਾਂ, ਜ਼ਿਲ੍ਹਾ ਮੋਗਾ, ਤਹਿਸੀਲ ਬਾਘਾ ਪੁਰਾਣਾ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।